ਲਾਗੂ ਹੋ ਗਏ। ਅਗਰ ਇਹ 1-1 ਹਜ਼ਾਰ ਰੁਪਈਆ ਇੱਕ ਵਾਰੀ ਲਾਗੂ ਹੋ ਗਿਆ ਤੇ ਦੁਬਾਰਾ ਤੁਹਾਨੂੰ ਜਿਹੜੀ ਮਰਜ਼ੀ ਸਰਕਾਰ ਆ ਜਾਏ, ਉਹ 1-1 ਹਜ਼ਾਰ ਰੁਪਈਆ ਤੁਹਾਡਾ ਚੱਲਦਾ ਰਹੇਗਾ। ਸੋ ਮੇਰੀ ਬੇਨਤੀ ਇਹੋ ਹੀ ਆ ਕਿ
ਉਹਨਾਂ ਦੇ ਗ੍ਰਹਿ ਵਿਖੇ ਸਾਰੇ ਹੀ ਜਿੰਨੇ ਵੀ ਆਪਾਂ ਸੱਜਣ ਬੈਠੇ ਆ, ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਚੋਣ ਨਿਸ਼ਾਨ ਤੇ ਉਹ ਤੋਂ ਬਿਨਾਂ ਜ਼ਿਮੀਂਦਾਰ ਦਾ ਆਪਣਾ ਕਾਰੋਬਾਰ ਜਿਹੜਾ ਵਾ ਉਹ ਫਸਲ ਜਿਹੜੀ ਆ ਉਹ ਪ੍ਰਬੰਧ ਜਿਹੜਾ ਮੁਕੰਮਲ ਨਹੀਂ ਹੁੰਦਾ। ਬਿੱਲ ਮਾਫ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਅੱਜ
ਭਾਜੀ, ਆ ਜਿਹੜੀ ਮੀਟਿੰਗ ਹੈ
ਤੇ ਕਿਹੜੇ ਸੰਬੰਧ ਵਿੱਚ ਚੱਲ ਰਹੀ ਹੈ?
ਅੱਜ ਪਿੰਡ ਮੋਕਲ ਦੇ ਵਿੱਚ ਸਾਡੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਭੈਣ ਜੀ ਜਸਵਿੰਦਰ ਕੌਰ, ਇਸ ਜ਼ੋਨ ਤੋਂ, ਬਲਾਕ ਸੰਮਤੀ ਜ਼ੋਨ ਤੋਂ ਸਰਦਾਰ ਦਿਲਬਾਗ ਸਿੰਘ ਜੀ ਟਪਈ, ਇਹਨਾਂ ਦੇ ਹੱਕ ਦੇ ਵਿੱਚ ਆਪਾਂ ਵਰਕਰਾਂ ਨੂੰ ਲਾਮਬੰਦੀ ਵੋਟਾਂ ਦੇ ਸੰਬੰਧ ਦੇ ਵਿੱਚ ਕਰਨ ਵਾਸਤੇ ਕੀਤੀ ਗਈ ਆ। ਔਰ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਸਾਡੇ ਨਾਲ, ਭਾਜੀ ਮਨਜੀਤ ਸਿੰਘ ਮੋਕਲ, ਦਿਲਬਾਗ ਸਿੰਘ ਜੀ ਨਾਤਾ ਔਰ ਮੇਰੇ ਯੂਥ ਅਕਾਲੀ ਦਲ ਦੇ ਆਗੂ ਨੀਟਾ ਮਾਲ ਜੀ ਔਰ ਕੈਪਟਨ ਕੁਲਵਿੰਦਰ ਸਿੰਘ ਜੀ ਜੋ ਆਪਣੇ ਊਧਨਵਾਲ ਜ਼ੋਨ ਤੋਂ ਸੰਮਤੀ ਦੇ ਆਪਣੇ ਕੈਂਡੀਡੇਟ ਨੇ, ਤੇ ਉਹ ਵੀ ਸਾਡੇ ਨਾਲ ਇੱਥੇ ਆਏ ਨੇ ਔਰ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਿਆ ਜਾ ਰਿਹਾ।
ਨੂੰ ਕੀ ਸੁਨੇਹਾ ਤੇ ਆਪਣੇ ਆਉਣ ਵਾਲੇ ਸਮੇਂ 'ਚ ਕੀ ਕੀ ਦਿੰਦੀ?
ਮੈਂ ਜਿੰਨੇ ਵੀ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਭਾਵੇਂ ਕਿਸੇ ਵੀ ਜ਼ੋਨ ਤੋਂ ਹੋਣ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਸਮਾਂ ਵਾ ਹੁਣ, ਕਿਉਂਕਿ ਮਾੜੇ ਵਰਕਰ ਦੇ ਨਾਲ ਵਰਕਰ ਦੀ ਪਿੱਠ ਪੂਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਕੋਈ ਵੀ ਪਾਰਟੀ ਜਿਹੜੀ ਸਮਰੱਥ ਨਹੀਂ। ਔਰ ਪਿਛਲੇ ਸਮੇਂ ਦੌਰਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬਾਖੂਬੀ ਤੌਰ 'ਤੇ ਵਰਕਰਾਂ ਦੀ ਪਿੱਠ ਥਾਪੜੀ ਆ ਔਰ ਵਰਕਰਾਂ ਦੇ ਵਿੱਚ ਹੌਸਲਾ ਵਧਿਆ ਔਰ ਲੋਕਾਂ ਨੂੰ ਆਸ ਉਮੀਦ ਜਾਗੀ ਆ ਕਿ ਜੇ ਕੋਈ ਬਾਂਹ ਫੜ ਸਕਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਹੀ ਫੜ ਸਕਦਾ। ਔਰ ਮੈਂ ਅਪੀਲ ਕਰਦਾ ਕਿ ਆਓ ਆਪਾਂ ਰਲ ਕੇ ਫਿਰ ਉਹੀ ਹੱਸਦਾ ਵਸਦਾ ਪੰਜਾਬ ਉਹਨੂੰ ਵਾਪਸ ਲੈ ਕੇ ਆਈਏ ਜੋ ਪਹਿਲਾਂ ਕਿਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।